ਔਰ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਰਦੀਪ ਸਿੰਘ ਅਵਾਨ। ਇਸ ਵੇਲੇ ਅਸੀਂ ਖੜ੍ਹੇ ਹਾਂ ਬੇਟ ਇਲਾਕੇ ਦੇ ਪਿੰਡ ਭੈਣੀ ਖਾਦਰ, ਜਿੱਥੇ ਕਿ ਸਾਬਕਾ ਸੈਨਿਕਾਂ ਵੱਲੋਂ ਐਥਲੈਟਿਕ ਮੁਕਾਬਲਾ ਕਰਵਾਇਆ ਗਿਆ ਹੈ। ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਗੁਰਦਾਸਪੁਰ ਦੀ ਜ਼ਿਲ੍ਹਾ ਟੀਮ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਹੈ, ਉਹ ਸਾਡੇ ਨਾਲ ਜ਼ਿਲ੍ਹਾ ਟੀਮ ਦੇ ਪ੍ਰਧਾਨ ਕੈਪਟਨ ਧਰਮਿੰਦਰ ਸਿੰਘ ਅਤੇ ਬਾਕੀ ਸਾਰੇ ਸਾਬਕਾ ਸੈਨਿਕ ਖੜ੍ਹੇ ਹਨ। ਆਓ ਗੱਲਬਾਤ ਕਰਦੇ ਹਾਂ ਅਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਜੋ ਉਪਰਾਲਾ ਕੀਤਾ ਹੈ, ਇਹ ਕਿੰਨਾ ਯੋਗਦਾਨ ਪਾਇਆ ਗਿਆ ਹੈ। ਸਤਿ ਸ਼੍ਰੀ ਅਕਾਲ ਸਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਚੱਲ ਰਹੇ ਹੋਲੇ ਮਹੱਲੇ ਦੀਆਂ ਸਿੱਖ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਤੇ ਇਸੇ ਲੜੀ ਤੇ ਪਿੰਡ ਭੈਣੀ ਖਾਦਰ ਬੇਟ ਇਲਾਕੇ ਦੇ ਵਿੱਚ ਲੰਗਰ ਚੱਲ ਰਹੇ ਨੇ ਤੇ ਇਸ ਇਲਾਕੇ ਦੇ ਸਾਡੀ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਬਹੁਤ ਹੀ ਹੋਣਹਾਰ, ਜੋ ਸੰਸਥਾ ਵਾਸਤੇ ਬਹੁਤ ਤਰੀਕੇ ਨਾਲ ਕੰਮ ਕਰਦੇ ਨੇ, ਉਹਨਾਂ ਨੇ ਇਸ ਲੰਗਰ ਮੈਨੇਜਮੈਂਟ ਕਮੇਟੀ ਔਰ ਪਿੰਡ ਦੇ ਪਤਵੰਤੇ ਸੱਜਣਾਂ ਨਾਲ ਗੱਲਬਾਤ ਕਰਕੇ ਤੇ ਇਸ ਲੰਗਰ ਦੇ ਨਾਲ ਨਾਲ ਇੱਕ ਛੋਟੀ ਜਿਹੀ ਇਵੈਂਟ ਕਰਵਾਇਆ ਐਥਲੈਟਿਕ ਦਾ, ਜਿਹੜਾ ਕਿ ਸਾਡੀ ਸੋਚ ਹੈ ਕਿ ਬੱਚਿਆਂ ਨੂੰ ਆਪਣੀਆਂ ਵਿਰਾਸਤੀ ਖੇਡਾਂ ਔਰ ਆਪਣੇ ਅਹ, ਪਿਛੋਕੜ ਵੱਲ ਨੂੰ ਮੋੜਨ ਦੀ ਲੋੜ ਹੈ ਤੇ ਇਹ ਗੇਮ ਹੀ ਇੱਕ ਇਹੋ ਜਿਹੀ ਭਾਵਨਾ ਹੈ ਜਿਹੜੀ ਆਦਮੀ ਨੂੰ ਡਿਸਿਪਲਨ ਅਤੇ ਮੇਲ ਮਿਲਾਪ ਕਰਨਾ ਸਿਖਾਉਂਦੀ ਹੈ। ਸੋ ਇਸ ਮੁੱਦੇ ਨੂੰ ਲੈ ਕੇ ਚੱਲੇ ਹਾਂ, ਹੌਲੀ ਹੌਲੀ ਇਸ 'ਤੇ ਹੋਰ ਗੌਰ ਕਰਾਂਗੇ ਤੇ ਹੋ ਸਕਿਆ ਤੇ ਸਾਰੇ ਇਲਾਕੇ ਵਿੱਚ ਨਿੱਕੇ ਨਿੱਕੇ ਇਵੈਂਟ ਕਰਵਾਏ ਜਾਣਗੇ। ਸੋ ਇਸ ਇਵੈਂਟ ਦੇ ਦੌਰਾਨ ਸਾਡੇ ਜਿਹੜੇ ਸਾਬਕਾ ਸੈਨਿਕ ਸਾਥੀ ਨੇ, ਜਿਨ੍ਹਾਂ ਦੇ ਵਿੱਚ ਦਵਿੰਦਰ ਸਿੰਘ ਮੁੱਲਾਵਾਲ ਜੋ ਨੇੜੇ ਪਿੰਡ ਤੋਂ ਨੇ, ਸੰਤੋਖ ਸਿੰਘ ਭੈਣੀ ਖਾਦਰ, ਸੁਖਜਿੰਦਰ ਸਿੰਘ ਭੈਣੀ ਮੀਆਂ ਖਾਂ, ਸੂਬੇਦਾਰ ਮਨਮੋਹਨ ਸਿੰਘ ਸਾਹਿਬ, ਪ੍ਰੇਮ ਸਿੰਘ ਸੈਕਟਰੀ ਸਾਹਿਬ, ਇਹਨਾਂ ਦਾ ਤੇ ਬਹੁਤ ਵੱਡਾ ਯੋਗਦਾਨ ਹੈ। ਲੇਕਿਨ ਸਭ ਤੋਂ ਵੱਡਾ ਯੋਗਦਾਨ ਹੈ ਜਿਹੜੇ ਇਸ ਲੰਗਰ ਦੀ ਮੈਨੇਜਮੈਂਟ ਕਮੇਟੀ, ਜਿਨ੍ਹਾਂ ਦੇ ਵਿੱਚ ਸੂਬੇਦਾਰ ਬਾਵਾ ਸਿੰਘ ਜੋ ਕਿਸਾਨ ਆਗੂ ਨੇ ਤੇ ਸਰਪੰਚ ਕੁਲਵੰਤ ਸਿੰਘ ਚੇਅਰਮੈਨ ਸਾਹਿਬ ਨੇ, ਇਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਹੈ ਤੇ ਇਸ ਕੰਮ ਨੂੰ ਇਹ ਨੇਪਰੇ ਚਾੜ੍ਹ ਸਕੇ ਹਾਂ ਤੇ ਕੋਸ਼ਿਸ਼ ਕਰਦੇ ਰਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੀਆਂ ਹੋਰ ਨਿੱਕੀਆਂ ਨਿੱਕੀਆਂ ਐਕਟੀਵਿਟੀਆਂ ਕਰਕੇ ਤੇ ਬੱਚਿਆਂ ਨੂੰ ਆਪਣੇ ਸਮਾਜ ਨਾਲ, ਸੁਹਿਰਦਤਾ ਨਾਲ, ਆਪਣੀ ਸਿਹਤ ਸਾਂਭਣ ਵੱਲ ਮੋੜਿਆ ਜਾਵੇ।
ਸਾਹਿਬ, ਇਹ ਜੋ ਨੌਜਵਾਨ ਪੀੜ੍ਹੀ ਅੱਜ ਦੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਮੈਸੇਜ ਹੈ ਕਿ ਕੋਈ ਵੀ ਸਾਡੇ ਧਰਮ ਧਰਮ ਸਾਰੇ ਸਤਿਕਾਰਯੋਗ ਨੇ। ਜਿਹੜੇ ਜਿਹੜੇ ਵੀ ਧਰਮ ਨਾਲ ਜਿਹੜਾ ਜਿਹੜਾ ਨੌਜਵਾਨ ਸੰਬੰਧ ਰੱਖਦਾ, ਉਹ ਪਹਿਲਾਂ ਆਪਣੇ ਧਰਮ ਦੀ ਫਿਲੋਸਫੀ ਨੂੰ ਸਮਝੇ, ਉਹਨੂੰ ਜਾਣੇ, ਉਹਦੇ ਇਤਿਹਾਸ ਬਾਰੇ ਜਾਣੇ, ਨਾ ਕਿ ਇੱਕ ਆਮ ਹੁੱਲੜਬਾਜ਼ਾਂ ਵਾਂਗ ਆਪਣੇ ਮੇਲੇ ਮਨਾਇਆ ਕਰਨ। ਇਹੋ ਹੀ ਬੇਨਤੀ ਹੈ ਕਿ ਜਦੋਂ ਵੀ ਜਿਹੜੇ ਵੀ ਧਰਮ ਦਾ ਜਿਸ ਤਰ੍ਹਾਂ ਦਾ ਵੀ ਮੇਲਾ ਆਉਂਦਾ, ਉਹਨੂੰ ਇੱਕ ਉਹਦੇ ਬਾਰੇ ਸਿੱਖ ਕੇ, ਉਹਦੇ ਬਾਰੇ ਇਤਿਹਾਸ ਨੂੰ ਜਾਣ ਕੇ ਤੇ ਫਿਰ ਉਹਨੂੰ ਮਨਾਇਆ ਜਾਵੇ, ਨਾ ਕਿ ਇੱਕ ਆਮ ਜਿਹੜਾ ਮੇਲਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਜਿਹਨੂੰ ਐਕਚੁਅਲੀ ਮੇਲਾ ਹੀ ਕਹਿ ਦਿੰਦੇ ਲੋਕ ਵੀ ਤੂੰ ਮੇਲੇ ਆਇਆ, ਉੱਦਾਂ ਨਾ ਮਨਾਇਆ ਜਾਵੇ। ਹਰ ਇੱਕ ਧਰਮ ਨੂੰ ਹਰ ਇੱਕ ਨੌਜਵਾਨ ਨੂੰ ਆਪਣੇ ਆਪਣੇ ਧਰਮ ਬਾਰੇ ਸਿੱਖਣ ਦੀ ਤੇ ਸਮਝਣ ਦੀ ਲੋੜ ਤੇ ਉਹਦੇ ਉੱਤੇ ਗੌਰ ਕਰਕੇ ਮੇਲੇ ਨੂੰ ਸਹੀ ਦਿਸ਼ਾ ਦੇ ਕੇ ਮਨਾਉਣ ਦੀ।
ਸਾਡੇ ਨਾਲ ਸੂਬੇਦਾਰ ਬਾਬਾ ਸਿੰਘ ਜੀ ਪਿੰਡ ਭੈਣੀ ਖਾਦਰ ਤੋਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਹਿਬ, ਅਹ, ਕਿੰਨੀ ਖੁਸ਼ੀ ਹੋਈ ਹੈ ਜੋ ਅਹ, ਉਪਰਾਲਾ ਕੀਤਾ ਗਿਆ ਤੁਹਾਡੇ ਸਾਬਕਾ ਸੈਨਿਕ ਵੱਲੋਂ?
ਸੂਬੇਦਾਰ ਬਾਬਾ ਸਿੰਘ, ਜਨਰਲ ਸਕੱਤਰ, ਜ਼ਿਲ੍ਹਾ ਗੁਰਦਾਸਪੁਰ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਦੇਖੋ ਜੀ, ਸਾਡੇ ਕੈਪਟਨ ਸਾਹਿਬ ਧਰਮਿੰਦਰ ਸਿੰਘ ਔਰ ਜਿੰਨਾ ਵੀ ਇਹਨਾਂ ਦੇ ਸਾਬਕਾ ਸੈਨਿਕਾਂ ਵੱਲੋਂ ਇਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਜਿੰਨਾ ਇਹਨਾਂ ਨੇ ਉਪਰਾਲਾ ਕੀਤਾ, ਇਹ ਸਾਡੇ ਨੌਜਵਾਨ ਤੇ ਬੱਚਿਆਂ ਨੂੰ ਇਸ ਚੀਜ਼ ਤੋਂ ਸਿੱਖਣਾ ਚਾਹੀਦਾ। ਲੰਗਰ ਤਾਂ ਅਸੀਂ ਸਾਰੇ ਹੀ ਲਾਉਂਦੇ ਹਾਂ, ਲੇਕਿਨ ਲੰਗਰਾਂ ਦੇ ਨਾਲ ਨਾਲ ਜਿਹੜੀਆਂ ਸਾਡੀਆਂ ਵਿਰਾਸਤਾਂ ਨੇ, ਜਿਹਨਾਂ ਚੀਜ਼ ਤੋਂ ਅਸੀਂ ਵਿਛੜਦੇ ਜਾ ਰਹੇ ਹਾਂ, ਜਿਸ ਤਰ੍ਹਾਂ ਕਿ ਅੱਜ ਦਸਤਾਰ ਦਾ ਕੰਪੀਟੀਸ਼ਨ ਕਰਾਇਆ ਗਿਆ, ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਸਾਡੇ ਬੱਚੇ ਦਸਤਾਰਾਂ ਬਣਾਉਣ ਵਾਸਤੇ ਜਦੋਂ ਵਿਆਹ ਸ਼ਾਦੀਆਂ ਜਾਂਦੇ ਆ ਨਾ, ਤੇ ਦੂਸਰੀ ਜਗ੍ਹਾ ਕੋਲ ਜਾਂਦੇ ਨੇ। ਅੱਜ ਇਹਨਾਂ ਦਾ ਕੰਪੀਟੀਸ਼ਨ ਕਰਾਇਆ ਤੇ ਜਿਹੜੇ ਨੌਜਵਾਨ ਇਹਨਾਂ ਤੋਂ ਸੇਧ ਲੈਣਗੇ ਕਿ ਅੱਜ ਬਾਰਾਂ ਸਾਲ ਦਾ ਬੱਚਾ ਦਸਤਾਰ ਦਾ ਕੰਪੀਟੀਸ਼ਨ ਲੈ ਸਕਦਾ ਹੈ ਤੇ ਸਾਨੂੰ ਦੂਜਿਆਂ ਨੂੰ ਕੀ ਪ੍ਰੋਬਲਮ ਹੈ। ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਗਲੇ ਸਾਲ ਕੰਪੀਟੀਸ਼ਨ ਹੋਵੇਗਾ, ਇਹ ਕੰਪੀਟੀਸ਼ਨ ਵੱਧ ਚੜ੍ਹ ਕੇ ਹੋਵੇਗਾ ਔਰ ਗੁਰੂ ਮਹਾਰਾਜ ਇਹਨਾਂ ਬੱਚਿਆਂ ਤੇ ਮਿਹਰ ਭਰੇ ਹੱਥ ਰੱਖੇ। ਜਿੰਨਾ ਵੀ ਕੰਪੀਟੀਸ਼ਨਾਂ ਨੇ ਹਿੱਸਾ ਲਿਆ ਨੌਜਵਾਨਾਂ ਨੇ, ਉਹਨਾਂ ਤੋਂ ਸੇਧ ਲੈਣ ਦੂਜੇ ਨੌਜਵਾਨ, ਤਾਂ ਜੋ ਕਿ ਅੱਗੇ ਚੱਲ ਕੇ ਆਪਣੀ ਨੌਜਵਾਨੀ ਨੂੰ ਬਚਾਉਣ ਤੇ ਨਸ਼ਿਆਂ ਤੋਂ ਦੂਰ ਰਹਿਣ। ਬਸ ਸਾਡਾ ਤੇ ਸਭ ਤੋਂ ਵੱਡਾ ਇਹ ਉਪਰਾਲਾ ਹੈ ਔਰ ਬੱਚਿਆਂ ਨੂੰ ਇਸ ਚੀਜ਼ ਦੇ ਨਾਲ ਜੋੜਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਅ, ਪਿੰਡ ਭੈਣੀ ਖਾਦਰ ਤੋਂ ਪਿੰਡ ਦੇ ਸਰਪੰਚ ਸਾਹਿਬ ਅ, ਸਰਦਾਰ ਕੁਲਵੰਤ ਸਿੰਘ ਜੀ ਨੇ। ਅ, ਸਾਹਿਬ, ਅ, ਤੁਹਾਡੇ ਪਿੰਡ ਵਿੱਚ ਇਹ ਕੰਪੀਟੀਸ਼ਨ ਹੋਇਆ ਤੇ ਕਿੰਨੀ ਖੁਸ਼ੀ ਹੈ ਮਨ ਨੂੰ ਕਿ ਇਹ ਸਾਬਕਾ ਸੈਨਿਕ ਵੱਲੋਂ ਇੱਕ ਤੁਹਾਡਾ ਪਿੰਡ ਹੀ ਕਿਉਂ ਚੁਣਿਆ ਗਿਆ?
ਦੇਖੋ, ਮੇਰੇ ਪਿੰਡ ਚੁਣਨ ਦਾ ਇੱਕ ਕਾਰਨ ਹੈ, ਕਿਉਂਕਿ ਸਾਨੂੰ ਭੈਣੀ ਖਾਦਰ ਵਾਲਿਆਂ ਨੂੰ ਮਾਣ ਹੈ ਕਿ ਸਾਡਾ ਜਿਹੜਾ ਪਿੰਡ ਹੈ ਨਾ, ਇਹ ਬਿਨਾਂ ਕਿਸੇ ਮੇ- ਮਤਭੇਦ ਤੋਂ ਉੱਠ ਕੇ ਹਰ ਕੰਮ ਕਰਦਾ। ਮੈਂ ਸਾਬਕਾ ਸੈਨਿਕਾਂ ਦੀ ਜਿੰਨੀ ਵੀ ਤੁਹਾਡੀ ਯੂਨਿਟ ਇੱਥੇ ਪਹੁੰਚੀ ਹੈ, ਮੈਂ ਦਿਲੋਂ ਦਿਲੋਂ ਉਹਨਾਂ ਦਾ ਸਤਿਕਾਰ ਕਰਦਾ ਤੇ ਕੋਟਨ ਕੋਟਨ ਧੰਨਵਾਦ ਕਰਦਾ ਵੀ ਜਿਹਨਾਂ ਨੇ ਮੇਰਾ ਪਿੰਡ ਚੁਣ ਕੇ ਤੇ ਇੱਥੇ ਮਤਲਬ ਬੱਚਿਆਂ ਦੇ ਮਤਲਬ ਗੱਲ ਕੇ ਖੇਡ ਮੁਕਾਬਲੇ ਕਰਵਾਏ ਆ, ਦੌੜਾਂ ਕਢਾਈਆਂ। ਮੈਂ ਕਿਸੇ ਵੀ ਮਤਲਬ ਗੱਲ ਕਿ ਨਾ ਇਹ ਪੱਖੋਂ ਮੇਰੀ ਕਿਤੇ ਲੋੜ ਹੋਵੇ ਤੁਹਾਨੂੰ, ਤੁਹਾਡੇ ਖਾਸ ਕਰਕੇ ਯੂਨਿਟ ਨੂੰ, ਤੇ ਮੈਂ ਚੌਵੀ ਘੰਟੇ ਲਈ ਤੁਹਾਡੇ ਲਈ ਹਾਜ਼ਰ ਹਾਂ ਤੇ ਮੈਂ ਤੁਹਾਡਾ ਧੰਨਵਾਦੀ ਹਾਂ ਤੇ ਪਿੰਡ ਵਾਸੀਆਂ ਦਾ ਵੀ ਧੰਨਵਾਦੀ ਹਾਂ ਵੀ ਜਿਹਨਾਂ ਬੜਾ ਸਹਿਯੋਗ ਦਿੱਤਾ। ਸਵੇਰ ਤੋਂ ਹੁਣ ਤੱਕ ਸਾਰਾ ਕੁਝ ਲੰਗਰ ਵੀ ਚੱਲ ਰਿਹਾ, ਖੇਡਾਂ ਵੀ ਚੱਲ ਰਹੀਆਂ ਤੇ ਮੈਂ ਤੁਹਾਡਾ ਆਏ ਸਾਰੇ ਸੈਨਿਕ ਵੀਰਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਹੁਤ ਵਧੀਆ ਉਪਰਾਲਾ ਹੈ। ਇਹ ਜੋ ਪਿੰਡ ਹੈ, ਇਹ ਸਾਰੀਆਂ ਕਮਿਊਨਿਟੀਆਂ ਰਹਿੰਦੀਆਂ ਨੇ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਇੱਥੇ ਰਹਿੰਦੇ ਆ। ਇਹ ਇੰਨੀ ਭਾਈਚਾਰਕ ਸਾਂਝ ਹੈ ਇਸ ਨਗਰ ਭੈਣੀ ਖਾਦਰ ਵਿੱਚ, ਉਸ ਦਾ ਪ੍ਰਤੀਕ ਤੁਸੀਂ ਦੇਖ ਹੀ ਲਿਆ ਕਿ ਸਰਪੰਚ ਸਾਹਿਬ ਉਹਨਾਂ ਨੇ ਦੱਸ ਦਿੱਤਾ ਕਿ ਸਾਰਿਆਂ ਦੀ ਇੰਨੀ ਸਾਂਝ ਹੈ ਕਿ ਸਾਰੇ ਮੇਲ ਮਿਲਾਪ ਨਾਲ ਇਹ ਕੰਮ ਕਰਦੇ ਆ। ਤੇ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।